ਤੁਹਾਡੇ ਚੈਨਲ ਤੇ ਤੁਹਾਡਾ ਮੈਂ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਰਦਾ। ਅਸੀਂ ਅੱਜ ਸ਼ਹਿਰ ਵਾਸੀਆਂ ਵੱਲੋਂ ਅਤੇ ਨਾਲ ਹੀ ਕਿਸਾਨਾਂ ਮਜ਼ਦੂਰਾਂ ਵੱਲੋਂ, ਸਿੱਖ ਜਥੇਬੰਦੀਆਂ ਦੇ ਆਗੂ ਖੜੇ ਆ, ਸਾਡੇ ਨਾਲ ਮੁੰਡੇ ਖੜੇ ਆ। ਅਸੀਂ ਜੋ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ ਕੈਂਡਲ ਮਾਰਚ ਕੱਢਣ ਜਾ ਰਹੇ ਹਾਂ, ਜੋ ਸ਼ੁਰੂਆਤ ਹੈ, ਅਸੀਂ ਪਿੰਡ-ਪਿੰਡ 'ਚ ਹੀ ਇਹ ਕਰ ਰਹੇ ਹਾਂ। ਭਾਵ ਜਿਹੜਾ ਤੁਸੀਂ ਸਵਾਲ ਕੀਤਾ ਵੀ ਘਰ 'ਚ ਬੈਠੇ ਆ ਜਾਂ ਕਿਹਦੀ ਲੜਾਈ ਲੜਦੇ ਆ, ਡੱਲੇਵਾਲ ਸਾਹਿਬ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜਦੇ ਆ। ਤੇ ਮੈਂ ਬਹੁਤ ਨਿਮਰਤਾ ਸਹਿਤ ਉਹਨਾਂ ਮਜ਼ਦੂਰਾਂ ਨੂੰ ਇਸ ਗੱਲ ਦਾ ਭੁਲੇਖਾ ਕੱਢ ਦਿਆਂ ਜਿਹੜੇ ਕਹਿੰਦੇ ਵੀ ਇਹ ਤੇ ਇਕੱਲੇ ਇੱਕ ਭਾਸ਼ਾ ਵਰਤੀ ਜਾਂਦੀ ਹੈ ਵੀ ਜੱਟਾਂ ਵਾਸਤੇ ਕਾਨੂੰਨ ਹੈ, ਆਪਾਂ ਨੂੰ ਉਹਦਾ ਫਾਇਦਾ ਹੋਊਗਾ ਮਜ਼ਦੂਰਾਂ ਨੂੰ। ਇਸੇ ਤਰ੍ਹਾਂ ਮੈਂ ਦੱਸਣਾ ਚਾਹੁੰਦਾ, ਜਿਹੜਾ ਇੱਕ ਥੈਲੀ 'ਚ ਆਟਾ ਮਿਲਦਾ, ਉਹ ਵੀ ਮੌਲਾਂ 'ਚੋਂ ਲੈਣਾ ਪੈਂਦਾ, ਉਹ ਹੁਣ ਤਾਂ ਦੁਕਾਨਾਂ ਤੋਂ ਮਿਲ ਜਾਂਦਾ। ਜੇ ਇਹ ਕਾਨੂੰਨ, ਜਿਹੜੀ ਲੜਾਈ ਡੱਲੇਵਾਲ ਸਾਹਿਬ ਲੜ ਰਹੇ ਆ ਤੇ ਬਾਕੀ ਕਿਸਾਨ ਜਥੇਬੰਦੀਆਂ ਲੜ ਰਹੀਆਂ, ਇਸ ਕਰਕੇ ਸਾਨੂੰ ਇਹਦਾ ਫਰਕ ਸਮਝ ਲੈਣਾ ਚਾਹੀਦਾ। ਦੂਜੀ ਗੱਲ, ਅਸੀਂ ਡੱਲੇਵਾਲ ਦਾ ਸਾਥ ਖਨੌਰੀ ਬਾਰਡਰ ਤੇ ਜਾ ਕੇ ਵੀ ਦੇ ਕੇ ਆਏ ਆ, ਪਿੰਡ-ਪਿੰਡ ਵੀ ਦੇਵਾਂਗੇ ਤੇ ਦਿੰਦੇ ਰਵਾਂਗੇ। ਸਾਡੇ ਮਨ 'ਚ ਅੱਜ ਕੋਈ ਗੁੱਸਾ ਨਹੀਂ ਹੈ। ਬਹੁਤ ਸਾਰੇ ਲੋਕ ਉੱਥੇ ਜਾ ਰਹੇ ਆ। ਅਸੀਂ ਤੁਹਾਡੇ ਚੈਨਲ ਤੇ ਕਿਸੇ ਨੂੰ ਲਾਹਨਤਾਂ ਨਹੀਂ ਪਾਉਣ ਲੱਗੇ। ਜਿਹੜੇ ਪੰਜਾਬ ਦੇ ਲੋਕ ਐ, ਕਿਸਾਨ ਐ, ਮਜ਼ਦੂਰ ਆ, ਬਹੁਤ ਸੁਲਝੇ ਤੇ ਸਿਆਣੇ ਆ। ਉਹਨਾਂ ਨੂੰ ਪਤਾ ਵੀ ਅਸੀਂ ਜੇ ਜਗਜੀਤ ਸਿੰਘ ਡੱਲੇਵਾਲ ਨੂੰ ਗਵਾ ਲਿਆ ਤੇ ਸਾਡੇ ਪੱਲੇ ਕੱਖ ਨਹੀਂ। ਇਸ ਕਰਕੇ ਲੋਕ ਆ ਜਿਹੜੇ ਉਹ ਬਹੁਤ ਗਿਣਤੀ ਦੇ ਵਿੱਚ ਆ, ਉਹ ਜਿਹੜਾ ਖਨੌਰੀ ਬਾਰਡਰ ਤੇ ਆ, ਸ਼ੰਭੂ ਬਾਰਡਰ ਤੇ ਆ, ਪਹੁੰਚ ਰਹੇ ਆ। ਹਾਂਜੀ।
ਕੁਝ ਲੋਕਾਂ ਨੂੰ ਭੁਲੇਖਾ ਮਨ ਦੇ ਵਿੱਚ, ਉਹ ਕਹਿੰਦੇ ਆਪਦੀਆਂ ਮੰਗਾਂ ਲਈ ਲੜ ਰਹੇ ਆ, ਆਪਦੇ ਹੱਕਾਂ ਲਈ ਲੜ ਰਹੇ ਆ। ਮਜਦੂਰ ਹੈ, ਵਪਾਰੀ ਵਰਗ ਹੈ, ਜਿਹੜੇ ਛੋਟੇ ਦੁਕਾਨਦਾਰ ਹੈ, ਉਹਨਾਂ ਦੇ ਮਨ 'ਚ ਵੀ ਕੁਝ ਭੁਲੇਖਾ, ਉਹਨਾਂ ਬਾਰੇ ਵੀ ਜਿਹੜਾ ਦੱਸੋ ਕੁਝ ਕਰੋ।
ਦੇਖੋ, ਮੈਂ ਇੱਕ ਗੱਲ ਬਹੁਤ ਸਾਫ਼ ਕਰ ਦਿਆਂ, ਇੱਥੇ ਕਈ ਤਰ੍ਹਾਂ ਦੀ ਜਮਾਤ ਹੁੰਦੀ ਹੈ, ਇੱਕ ਲੁੱਟੇ ਜਾਣ ਵਾਲੀ, ਇੱਕ ਲੁੱਟਣ ਵਾਲੀ। ਅਸਲ ਵਿੱਚ ਸਾਡੇ ਮਨਾਂ ਦੇ ਵਿੱਚ ਇੱਕ ਬਹੁਤ ਵੱਡੇ ਇੱਕ ਭੁਲੇਖੇ ਪਾਏ ਜਾ ਰਹੇ ਆ। ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਜੇ ਇੱਥੇ ਕਿਸਾਨੀ ਨਹੀਂ ਰਹੂਗੀ ਤਾਂ ਵਪਾਰੀ ਆ ਦੁਕਾਨਾਂ ਤੇ ਕੱਪੜੇ ਖਰੀਦਣ ਆਉਣਾ ਕਿਹਨੇ ਆ? ਜੇ ਇੱਥੇ ਕਿਸਾਨੀ ਨਹੀਂ ਰਹੂਗੀ ਤੇ ਆ ਸਬਜ਼ੀਆਂ ਜਿਹੜੀਆਂ ਤੁਸੀਂ ਜਿਹੜੀ ਸਬਜ਼ੀਆਂ ਦੇਖ ਰਹੇ ਹੋ, ਇਹ ਫਿਰ ਆਉਣੀ ਕਿੱਥੋਂ ਆ? ਜੇ ਅੰਬਾਨੀਆਂ ਅਡਾਨੀਆਂ ਦੇ ਸਾਰਾ ਕੁਝ ਮੋਦੀ ਵਰਗਿਆਂ ਦੇ ਹੱਥ 'ਚ ਜਾ ਵੜਿਆ ਤੇ ਫਿਰ ਉਹ ਆਪਦੇ ਹਿਸਾਬ ਨਾਲ ਬਾਗਬਾਨੀ ਕਰਨਗੇ। ਇਹ ਕਣਕਾਂ ਇੱਥੇ ਨਹੀਂ ਉੱਗਣਗੀਆਂ। ਇਸ ਕਰਕੇ ਸਾਰਾ ਕੁਝ ਜਿਹੜਾ ਇਹ ਆਪਦੇ ਹੱਥ ਕਬਜ਼ਾ ਕਰਨਾ ਚਾਹੁੰਦੀ ਹੈ, ਇੱਥੋਂ ਦੀ ਹੱਥਕੰਡੇ ਅਪਣਾ ਰਹੀ ਹੈ ਮੋਦੀ ਸਰਕਾਰ।
ਬਿਲਕੁਲ, ਕਹਿੰਦੇ ਡੱਲੇਵਾਲ ਸਾਹਿਬ ਜਿਹੜੇ ਸਿਆਸਤ ਖੇਡ ਰਹੇ ਆ, ਉੱਥੇ ਬੈਠੇ ਜਿਹੜੇ ਉਹ ਸਿਆਸਤ ਖੇਡ ਰਹੇ ਆ, ਹੋਰ ਲੀਡਰਾਂ ਨਾਲ ਉਹ ਮੀਟਿੰਗ ਨਹੀਂ ਕਰ ਰਹੇਗੇ।
ਚਲੋ, ਇੱਕ ਮੈਂ ਗੱਲ ਕਹਿਣਾ ਤੁਹਾਡੇ ਚੈਨਲ ਰਾਹੀਂ, ਮੈਂ ਕਿਸੇ ਆਗੂ ਨੂੰ ਮਾੜਾ ਨਹੀਂ ਕਹਿੰਦਾ। ਕਿਸਾਨ ਆਗੂ ਸਾਡੇ ਆਗੂ ਆ, ਮਜ਼ਦੂਰ ਆਗੂ ਸਾਡੇ ਆਗੂ ਆ। ਤੁਸੀਂ ਐਂ ਕਰੋ, 24 ਘੰਟੇ ਇੱਥੇ ਮੈਨੂੰ ਬਹਿ ਕੇ ਦਿਖਾਓ, ਕਿਤੇ ਪੈ ਕੇ ਦਿਖਾਓ ਵੀ ਮੈਂ ਕੁਝ ਨਹੀਂ ਖਾਂਦਾ, ਡਾਟ ਨਿਕਲ ਜਾਂਦਾ। ਮੈਂ ਆਪਣੀ ਗੱਲ ਕਰਾਂ, ਮੈਂ ਆਪਣੀ ਗੱਲ ਕਰਾਂ, ਮੈਂ ਨੌਜਵਾਨ ਦੇ ਹੋਣ ਦੇ ਬਾਵਜੂਦ ਵੀ ਮੈਂ ਇੱਥੋਂ 5 ਘੰਟੇ ਭੁੱਖਾ ਨਹੀਂ ਕੱਢਿਆ ਜਾਂਦਾ।
ਉਹ ਕਹਿੰਦੇ
ਮੈਂ ਆਪਦੀ ਗੱਲ ਕਰਾਂ।
ਬਿਲਕੁਲ, ਜਿਹੜੇ ਹੋਰ ਜਿਹੜੇ ਨੁਮਾਇੰਦੇ ਆ, ਉਹ ਕਹਿ ਰਹੇ ਆ, ਕਹਿੰਦੇ ਉਹ ਸਿਆਸਤ ਖੇਡ ਰਹੇ ਆ ਕਿਉਂਕਿ ਉਹ ਮੀਟਿੰਗਾਂ ਦੇ ਵਿੱਚ ਨਹੀਂ ਆ ਰਹੇ।
ਦੇਖੋ, ਸਿਆਸਤ ਉਹ ਤਾਂ ਖੇਡਦਾ ਹੁੰਦਾ ਜੇ ਉਹ ਅਰਬਾਂ ਰੁਪਈਆ ਮੋਦੀ ਵਰਗਿਆਂ ਤੋਂ, ਏਜੰਸੀਆਂ ਤੋਂ ਲੈ ਕੇ ਘਰੇ ਆ ਗਿਆ ਹੁੰਦਾ। ਜਿਹੜਾ ਕਿਡਨੀ ਦਾ ਮਰੀਜ਼ ਆ, ਸ਼ੂਗਰ ਦਾ ਮਰੀਜ਼ ਆ, ਉਹਨੂੰ ਹਰੇਕ ਕੈਂਸਰ ਉਹਨੂੰ ਆ, ਉਹਦੇ ਅੰਗ ਪੈਰ ਖੜ ਰਹੇ ਆ, ਤੇ ਬਈ ਉਹ ਕਾਹਦੀ ਸਿਆਸਤ ਆ? ਦੇਖੋ, ਝੂਠੀਆਂ ਅਫਵਾਹਾਂ ਤੋਂ ਬਚੋ। ਧੰਨਵਾਦ ਜੀ।
ਜੀ, ਆਪਾਂ ਜਸਵਿੰਦਰ ਸਿੰਘ ਸਿੱਧੂ ਤੁਹਾਡੇ ਨਾਲ ਵੀ ਗੱਲ ਕਰਾਂਗੇ। ਤੁਸੀਂ ਕਾਫੀ ਲੰਮਾ ਸਮਾਂ ਅੰਦੋਲਨ ਦੇ ਵਿੱਚ ਰਹਿ ਕੇ ਆਏ ਹੋ, ਡੱਲੇਵਾਲ ਸਾਹਿਬ ਦੇ ਕਰੀਬੀ ਵੀ ਰਹੇ ਹੋ ਤੁਸੀਂ। ਉਹਦੇ ਹਾਲਾਤ ਕਿਹੋ ਜਿਹੇ ਜਿਹੜੇ ਹੁਣ ਉਹਨਾਂ ਦੇ ਜਿਹੜੇ?
ਹਾਲਾਤ ਤਾਰਾ ਜੀ ਬਹੁਤ ਨਾਜ਼ੁਕ ਆ ਉਹਨਾਂ ਦੇ। ਜਿਵੇਂ ਕਿ ਗੋਰਾ ਮੱਤਾ ਜੀ ਨੇ ਹੁਣ ਇਹ ਗੱਲ ਕੀਤੀ ਹੈ ਕਿ ਉਹ ਕੈਂਸਰ ਦੇ ਪੇਸ਼ੈਂਟ ਹੈ, ਉਹ ਉਹਨਾਂ ਦੀ ਕਿਡਨੀ, ਉਹਨਾਂ ਦਾ ਆਪਾਂ ਕਹਿਣਾ ਕਿ ਲਿਵਰ, ਉਹਨਾਂ ਦੀ ਪੂਰੀ ਬਾਡੀ ਜਿਹੜੀ ਹੈ ਉਹ ਜਵਾਬ ਦੇ ਰਹੀ ਹੈ। ਅੱਜ ਸਵੇਰ ਦੀ ਖਬਰ ਇਹ ਵੀ ਸੀ, ਕਿਉਂਕਿ ਮੈਂ ਕੱਲ ਉੱਥੋਂ ਆਇਆ ਕਾਫੀ ਦਿਨਾਂ ਬਾਅਦ, ਅੱਜ ਸਵੇਰ ਦੀ ਜਦੋਂ ਮੈਂ ਸੁਣਿਆ ਤਾਂ ਇਹ ਖਬਰ ਸੀ ਕਿ ਉਹਨਾਂ ਦੇ ਹੱਥ ਪੈਰ ਜਿਹੜੇ ਉਹ ਸੁੰਨ ਹੋਣ ਲੱਗ ਪਏ ਸੀ। ਫਿਰ ਡਾਕਟਰਾਂ ਨੇ ਆਪਣਾ ਜੋ ਸੀ ਟ੍ਰੀਟਮੈਂਟ, ਜੋ ਇਲਾਜ ਉਪਚਾਰ ਕੀਤਾ, ਤਾਂ ਫਿਰ ਕਿਤੇ ਜਾ ਕੇ ਨਾਰਮਲ ਸਥਿਤੀ ਦੇ ਵਿੱਚ ਤਾਂ ਆ ਹੀ ਨਹੀਂ ਰਹੇ ਉਹ, ਕਿਉਂਕਿ ਹਰ ਵਾਰੀ ਡਾਕਟਰ ਇਹ ਕਹਿ ਰਿਹਾ, ਜਦੋਂ ਤੋਂ ਪਿਛਲੇ 15 ਦਿਨਾਂ ਤੋਂ ਵੱਧ ਸਮਾਂ ਬੀਤ ਗਿਆ ਨਾ ਉਹਨਾਂ ਦੇ ਮਰਨ ਵਰਤ ਨੂੰ, ਅੱਜ 4 ਹਫ਼ਤੇ ਪੂਰੇ ਹੋ ਗਏ, 29ਵਾਂ ਦਿਨ ਵੀ ਖਤਮ ਹੋ ਚੱਲਿਆ 28 ਦਿਨਾਂ ਤੋਂ ਬਾਅਦ। ਡਾਕਟਰ ਇਹ ਕਹਿੰਦੇ ਆ ਕਿ ਦੇਖੋ ਵੀ ਕੋਈ ਕੁਛ ਕਵੇ ਕਿ ਇਹ ਮੈਂਟਲੀ ਸਟਰੋਂਗ ਹੈ, ਇਹ ਇਹਨਾਂ ਦਾ ਜੋ ਸੈਲਫ ਕੌਨਫੀਡੈਂਸ ਹੈ ਬਹੁਤ ਉੱਚਾ ਹੈ, ਇਹ ਆਪਣੇ ਲੋਕਾਂ ਦੀ ਖਾਤਰ ਲੜਦੇ ਕਰਕੇ ਹੌਸਲਾ ਬਹੁਤ ਵੱਡਾ ਹੈ, ਪਰ ਉਹ ਕਹਿੰਦੇ ਵੀ ਕਿਸੇ ਵੀ ਸਮੇਂ ਜਿਹੜੀਆਂ ਕਮੀਆਂ ਅੰਦਰ ਪੈ ਚੁੱਕੀਆਂ ਨਾ, ਉਹਦੇ ਕਰਕੇ ਕਿਸੇ ਵੀ ਸਮੇਂ ਇਹਨਾਂ ਨੂੰ ਸਾਇਲੈਂਟ ਅਟੈਕ ਆਉਣ ਦਾ ਖਤਰਾ ਬਣਿਆ ਹੋਇਆ ਹੈ। ਤੁਸੀਂ ਗੋਰਾ ਜੀ ਨੂੰ ਹੁਣੇ ਇੱਕ ਸਵਾਲ ਕੀਤਾ ਸੀ ਕਿ ਕਹਿੰਦੇ ਆ ਕਿ ਡੱਲੇਵਾਲ ਸਿਆਸਤ ਕਰਦਾ ਹੈ। ਮੈਂ ਕਹਿੰਦਾ ਵੀ ਕਿ ਤੁਸੀਂ ਕਰ ਲਓ ਸਿਆਸਤ। ਇੱਕ ਪਾਸੇ ਜਿਨ੍ਹਾਂ ਨੂੰ ਲੱਗਦਾ ਨਾ ਸਿਆਸਤ ਕਰਦਾ, ਤੇ ਇੱਕ ਪਾਸੇ ਤੁਸੀਂ ਭੁੱਖ ਹੜਤਾਲ ਤੇ ਬੈਠ ਜਾਓ, ਮਰਨ ਵਰਤ ਤੇ ਬੈਠ ਜਾਓ, ਪਤਾ ਲੱਗ ਜਾਊ 24 ਘੰਟੇ ਵਿੱਚ ਦੀ ਵੀ ਸਿਆਸਤ ਕਿਵੇਂ ਹੁੰਦੀ ਹੈ। ਸਿਆਸਤ ਹੁੰਦੀ ਜੋ ਕਿਸੇ ਨੂੰ ਅੱਗੇ ਲਾਇਆ ਹੋਵੇ ਤੇ ਬੰਦਾ ਪਿੱਛੇ ਚੱਲਦਾ ਹੋਵੇ।
ਨਹੀਂ, ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈਗਾ ਕਿ ਕਹਿੰਦੇ ਵੀ ਉਹਨਾਂ ਦੀ ਕੋਈ ਵੀ ਟੀਮ ਦਾ ਮੈਂਬਰ ਆ ਸਕਦਾ ਹੈ, ਕਿ ਉਹਨਾਂ ਨੂੰ ਜਿੱਥੋਂ ਤੱਕ ਕਿ ਜ਼ਿਲ੍ਹਾ ਅਹੁਦੇਦਾਰ, ਜ਼ਿਲ੍ਹੇ ਕੋਈ ਵੀ ਮਤਲਬ ਬੰਦਾ ਭੇਜ ਸਕਦੇ ਸੀਗੇ ਜਦੋਂ ਮੀਟਿੰਗਾਂ ਹੁੰਦੀਆਂ ਸੀ।
ਮੈਂ ਕਹਿੰਦਾ ਹੁਕਮ ਜੀ ਦੇਖੋ
ਉਹ ਮੋਰਚੇ ਦਾ ਆਪਣਾ ਮੈਟਰ ਹੈ ਜੀ।
ਦੇਖੋ ਜੀ, ਹਾਂ ਨਹੀਂ, ਮੈਂ ਇਹ ਗੱਲ ਦੱਸ ਦਿਆਂ ਇੱਥੇ ਸਾਫ਼ ਵੀ ਉਹ ਕਹਿੰਦੇ ਵੀ ਜਦੋਂ ਹੱਕਾਂ ਦੀਆਂ ਲੜਾਈਆਂ ਲੜੀਆਂ ਜਾ ਰਹੀਆਂ ਹੋਣ ਨਾ, ਉਦੋਂ ਸੱਦੇ ਨਹੀਂ ਦਿੱਤੇ ਜਾਂਦੇ ਹੁੰਦੇ। ਜਦੋਂ ਫਸਲਾਂ ਤੇ ਨਸਲਾਂ ਦੀ ਲੜਾਈ ਲੜੀ ਜਾ ਰਹੀ ਹੈ ਨਾ, ਜਦੋਂ 140 ਕਰੋੜ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਬਲਦੀ ਰੱਖਣ ਦੀ ਲੜਾਈ ਲੜੀ ਜਾ ਰਹੀ ਹੈ, ਤਾਂ ਉੱਥੇ ਇਨਵੀਟੇਸ਼ਨ ਨਹੀਂ ਉਡੀਕਣੇ ਚਾਹੀਦੇ। ਇਹ ਸਮਾਂ ਮੀਟਿੰਗਾਂ ਦਾ ਨਹੀਂ, ਇਹ ਸਮਾਂ ਫੈਸਲਾ ਲੈਣ ਦਾ। ਇਹ ਮੀਟਿੰਗਾਂ ਜੇ ਕਰਨੀਆਂ ਸੀ ਤਾਂ ਪਹਿਲਾਂ ਕਰ ਲੈਂਦੇ, ਜਦੋਂ ਦਿੱਲੀਓਂ ਵਾਪਸ ਆਉਣ ਤੋਂ ਬਾਅਦ ਇੰਨਾ ਸਮਾਂ ਵਿੱਚ ਬੀਤ ਗਿਆ ਤੇ ਫਿਰ ਉਦੋਂ ਮੀਟਿੰਗਾਂ ਕਰ ਲੈਂਦੇ।
ਪਹਿਲਾਂ ਵੀ
ਪੋਸਟ ਪਾਈ ਸੀ ਇੱਕ, ਉੱਥੇ ਵੀ ਗਿਣਤੀ ਘੱਟ ਹੈ ਤੇ ਇੱਥੇ ਵੀ ਗਿਣਤੀ ਘੱਟ ਹੈ। ਕੀ ਕਾਰਨ ਹੈ ਵੀ ਇੰਨੀ ਇੱਕ ਸ਼ਖਸ ਹੈ ਜਾਨ ਤੇ ਖੇਡ ਰਿਹਾ ਲੋਕਾਂ ਦੇ ਲਈ, ਉਹਦੇ ਮਗਰ ਨਹੀਂ ਜਾ ਰਹੇ? ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿਤੇ ਵੀ ਜਿਹੜੇ ਨਜਾਇਜ਼ ਧਰਨੇ ਲਾ ਕੇ ਕਿਸਾਨਾਂ ਨੇ ਆਪਣੀ ਸਿੰਪਥੀ, ਜਿਹੜੀ ਲੋਕਾਂ ਦੀ ਜੁੜਾਵ ਸੀ, ਉਹ ਗਵਾ ਲਿਆ?
ਧਰਨੇ ਹੋਰ ਚੀਜ਼ ਹੁੰਦੇ ਆ ਜੀ, ਜਿਹੜਾ ਆਪਣਾ ਆਪਣਾ ਆਪ ਵਾਰ ਦੇਣਾ, ਕੁਰਬਾਨੀ ਹੈ ਲੋਕਾਂ ਦੀ ਖਾਤਰ, ਉਹ ਹੋਰ ਚੀਜ਼ ਹੁੰਦੀ ਹੈ। ਜਿਹੜੇ ਲੋਕਾਂ ਦੀ ਮੈਂ ਕਹਿੰਦਾ ਹਲੇ ਵੀ ਤੀਜਾ ਨੇਤਰ ਨਹੀਂ ਖੁੱਲਿਆ ਇਸ ਮਾਮਲੇ ਦੇ ਵਿੱਚ ਕਿ ਇੱਕ ਬੰਦਾ ਆਪਣੇ ਆਪ ਨੂੰ ਕੈਂਸਰ ਪੀੜਤ ਹੋਣ ਦੇ ਬਾਵਜੂਦ, 70 ਸਾਲ ਤੋਂ ਵੱਧ ਉਮਰ ਦਾ ਹੋਣ ਦੇ ਬਾਵਜੂਦ ਆਪਣੀ ਜ਼ਿੰਦਗੀ ਪਿਛਲੇ 28 ਦਿਨਾਂ ਤੋਂ ਦਾਅ ਤੇ ਲਾ ਕੇ ਬੈਠਾ ਹੈ। ਜਿਨ੍ਹਾਂ ਨੂੰ ਇਹ ਗੱਲ ਨਹੀਂ ਸਮਝ ਆਈ, ਉਹਨਾਂ ਨੂੰ ਇਹ ਗੱਲ ਸਮਝ ਆਉਣੀ ਵੀ ਨਹੀਂ। ਜਿਨ੍ਹਾਂ ਨੂੰ ਇਹ ਗੱਲ ਸਮਝ ਆ ਰਹੀ ਹੈ ਤਾਂ ਤੁਸੀਂ ਉੱਥੇ ਜਾ ਕੇ ਦੇਖੋ। ਮੈਂ ਜਿਹੜੀ ਮੇਰੀ ਪੋਸਟ ਦੀ ਤੁਸੀਂ ਗੱਲ ਕੀਤੀ, ਉਹ ਹੋ ਸਕਦਾ ਕੁਝ ਦਿਨ ਪਹਿਲਾਂ ਦੀ ਹੋਵੇ, ਜਦੋਂ ਉੱਥੇ ਇਕੱਠ ਨਹੀਂ ਸੀ। ਅੱਜ ਉੱਥੇ ਇਕੱਠ ਇੰਨਾ ਹੈ ਕਿ ਜੋ ਸਿੰਘੂ, ਟਿਕਰੀ ਵਗੈਰਾ ਜੋ ਬਾਰਡਰਾਂ ਤੇ ਸੀ, ਉਸੇ ਤਰ੍ਹਾਂ ਦਾ ਮਾਹੌਲ, ਉਸੇ ਤਰ੍ਹਾਂ ਦਾ ਸਾਰਾ ਸਿਰਜਿਆ ਜਾ ਰਿਹਾ। ਹਰ ਇੱਕ ਬੰਦਾ ਆਪਣੇ ਇਮਾਨਦਾਰ ਆਗੂ ਸਰਦਾਰ ਡੱਲੇਵਾਲ ਸਾਹਿਬ ਦੀ ਇੱਕ ਝਲਕ ਪਾਉਣ ਨੂੰ ਜਿਹੜਾ ਉਹ ਹਰ ਇੱਕ ਬੰਦਾ ਉਤਾਵਲਾ ਹੈ ਕਿ ਸਾਨੂੰ ਇੱਕ ਝਲਕ ਉਹਨਾਂ ਦੀ ਦਿਖਾਈ ਜਾਵੇ। ਉਸੇ ਨੂੰ ਮੱਦੇਨਜ਼ਰ ਰੱਖਦਿਆਂ ਪਿਛਲੇ 4-5 ਦਿਨਾਂ ਤੋਂ ਡਾਕਟਰਾਂ ਦੀ ਸਲਾਹ ਦੇ ਨਾਲ ਉਹਨਾਂ ਨੂੰ ਅੰਦਰ ਹੀ ਰੱਖਿਆ ਗਿਆ ਸੀ। ਅੱਜ ਇੱਕ ਵਾਰ ਫੇਰ ਉਹਨਾਂ ਨੂੰ ਜਿਹੜਾ ਸੀ ਉਹ ਸ਼ੀਸ਼ੇ ਦੇ ਕੈਬਨ ਦੇ ਵਿੱਚ, ਤਾਂ ਕਿ ਇਨਫੈਕਸ਼ਨ ਦਾ ਡਰ ਹੈ, ਉਹਦੇ ਵਾਸਤੇ ਸਾਹਮਣੇ ਲਿਆਂਦਾ ਗਿਆ। ਪਰ ਅੱਜ ਜਿਹੜਾ ਮਕਸਦ ਸੀ, ਅੱਜ ਕੁਝ ਸ਼ਹਿਰੀ ਮੇਰੇ ਮਿੱਤਰ ਜਿਹੜੇ ਹੈਗੇ ਜੈਤੋ ਤੋਂ, ਉਹਨਾਂ ਨੇ ਇਹ ਗੱਲ ਆਖੀ ਸੀ ਕਿ ਯਾਰ ਸਾਡੇ ਕੋਲ, ਅਸੀਂ ਦੁਕਾਨ ਕਾਰੋਬਾਰੀ ਹਾਂ, ਸਾਡੇ ਕੋਲ ਜਾਣ ਦਾ ਸਮਾਂ ਨਹੀਂ ਹੈਗਾ। ਅੱਜ ਦਾ ਸਮਾਂ ਹੈ ਅੱਜ ਉਹਨਾਂ ਵਾਸਤੇ, ਕਿਉਂਕਿ ਜਦੋਂ ਸਵੇਰ ਸੁਣਿਆ ਕਿ ਉਹਨਾਂ ਦੇ ਹੱਥ ਪੈਰ ਸੁੰਨ ਹੋ ਰਹੇ ਆ। ਅੱਜ ਜੋ ਇਹ ਕੈਂਡਲ ਮਾਰਚ ਕੱਢਿਆ ਗਿਆ, ਅੱਜ ਇਸ ਵਾਸਤੇ ਹੈ ਕਿ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੀ ਤੰਦਰੁਸਤੀ ਵਾਸਤੇ, ਉਹਨਾਂ ਦੀ ਲੰਮੀ ਉਮਰ ਵਾਸਤੇ ਤੇ ਮੋਰਚਾ ਫਤਿਹ ਹੋਣ ਵਾਸਤੇ ਅਰਦਾਸ ਬੇਨਤੀ ਜਿਹੜੀ ਉਹਨਾਂ ਦਾ ਸਮਰਥਨ ਦਿਖਾਉਣ ਵਾਸਤੇ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ।
ਜਸਵਿੰਦਰ ਜੀ, ਇਹ ਲੋਕ ਘਰਾਂ ਦੇ ਵਿੱਚ ਬਹਿ ਕੇ ਗੱਲਾਂ ਕਰ ਰਹੇ ਨੇ, ਉਹ ਕਹਿ ਰਹੇ ਆ ਇਹ ਆਰਐਸਐਸ ਦਾ ਬੰਦਾ, ਇਹ ਬੀਜੇਪੀ ਦਾ ਏਜੰਟ ਹੈ। ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ? ਲੋਕ ਘਰਾਂ ਦੇ ਵਿੱਚ ਬਹਿ ਕੇ ਗੱਲਾਂ
ਇਹ ਗੱਲਾਂ ਬਹੁਤ ਪਿੱਛੇ ਰਹਿ ਗਈਆਂ ਜੀ। ਮੈਂ ਕਹਿੰਦਾ ਵੀ ਉਹੀ ਮੇਰਾ ਜਵਾਬ ਦੂਜੀ ਵਾਰ ਫੇਰ ਹੈ ਕਿ ਤੁਸੀਂ ਬਰਾਬਰ ਮਰਨ ਵਰਤੇ ਬੈਠ ਜਾਓ, ਮੁੜ ਕੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਕੌਣ ਕਿਹਦਾ ਬੰਦਾ ਹੈ। ਇਹ ਗੱਲਾਂ ਅੱਜ
ਜੇਕਰ ਉਹ ਬੀਜੇਪੀ ਦਾ ਏਜੰਟ ਹੁੰਦਾ ਜਾਂ ਆਰਐਸਐਸ ਦਾ ਬੰਦਾ ਹੁੰਦਾ, ਕੀ ਉਹ ਅੱਜ ਮਰਨ ਵਰਤੇ ਤੇ ਬੈਠਦਾ ਸੀ?
ਬਸ ਮੈਂ ਉਹੀ ਕਹਿ ਰਿਹਾ, ਇਹੀ ਕਹਿ ਰਿਹਾ ਜੀ ਵੀ ਜਦੋਂ ਸ਼ੁਭਕਰਨ ਦੀ ਉੱਥੇ ਸ਼ਹਾਦਤ ਹੋਈ ਸੀ ਨਾ 21 ਫਰਵਰੀ ਜਾਂ 23 ਫਰਵਰੀ 2024, ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲੀ ਜਾਂਦਾ, ਉਦੋਂ ਜਿਹੜਾ ਸੀ ਵਿਰੋਧੀਆਂ ਨੇ, ਸਰਕਾਰਾਂ ਦੇ IT cell ਨੇ ਜਾਂ ਦੂਜੀਆਂ ਜਿਹੜੀਆਂ ਅੱਜ ਘਰੇ ਬੈਠੀਆਂ ਜਥੇਬੰਦੀਆਂ ਬਿਆਨ ਦਾਗੀ ਜਾਂਦੀਆਂ ਕਿ ਡੱਲੇਵਾਲ ਨੇ ਸਾਡੀ ਸਲਾਹ ਨਹੀਂ ਲਈ, ਸਾਡੇ ਨਾਲ ਮੀਟਿੰਗ ਨਹੀਂ ਕੀਤੀ, ਉਦੋਂ ਵੀ ਇਹਨਾਂ ਲੋਕਾਂ ਨੇ ਪ੍ਰਚਾਰ ਕੀਤਾ ਸੀ ਇਹ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਗਿਆ। ਇਸ ਕਰਕੇ ਉਹਨਾਂ ਨੇ ਫੈਸਲਾ ਲੈ ਲਿਆ ਕਿ ਮੈਂ ਕਿਸੇ ਦਾ ਪੁੱਤ ਨਹੀਂ ਮਰਵਾਉਣਾ ਤੇ ਮੈਂ ਆਪਣੇ ਦੇਸ਼ ਦੇ 140 ਕਰੋੜ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਜਿਹੜੇ ਉਹ ਬੁਝਦੇ ਨਹੀਂ ਦੇਖ ਸਕਦਾ। ਮੈਂ ਇੱਥੇ ਇਹ ਨਹੀਂ ਦੇਖ ਸਕਦਾ ਕਿ ਕੋਈ ਦੋ ਚਾਰ ਘਰ ਜਿਹੜੇ ਉਹ ਕਾਰਪੋਰੇਟ ਘਰਾਣੇ ਜਿਹੜੇ ਆ ਕੇ ਤੇ ਸਾਡੇ ਲੋਕਾਂ ਤੇ ਕਾਬਜ ਹੋਣ ਤੇ ਬੰਧੂਆ ਮਜ਼ਦੂਰ ਬਣਾਉਣ ਉਹਨਾਂ ਨੂੰ। ਮੇਰੀ ਜ਼ਮੀਰ ਇਹ ਇਜਾਜ਼ਤ ਨਹੀਂ ਦਿੰਦੀ। ਇਸ ਕਰਕੇ ਜਾਂ ਤਾਂ ਫਿਰ ਜਿਹੜੀਆਂ ਮੰਗਾਂ ਮੰਨੀਆਂ ਸੀ ਜਾਂ ਤਾਂ ਲਾਗੂ ਹੋਣਗੀਆਂ ਤੇ ਜਾਂ ਫਿਰ ਮੈਂ ਆਪਣਾ ਜਿਹੜਾ ਵੀ ਆਪਣਾ ਸਰੀਰ ਤਿਆਗੂੰਗਾ, ਮੈਂ ਆਪਣੀ ਕੁਰਬਾਨੀ ਦੇਵਾਂਗਾ ਆਪਣੇ ਲੋਕਾਂ ਦੀ।
ਸੋਸ਼ਲ ਮੀਡੀਆ ਤੇ ਬੜੀਆਂ ਵੀਡੀਓ ਵਾਇਰਲ ਹੋ ਰਹੀਆਂ, ਸਭ ਕੁਝ ਲੋਕ ਵੇਖ ਰਹੇ ਆ, ਅਜੇ ਵੀ ਲੋਕ ਸੋਚ ਰਹੇ ਆ ਜਾਈਏ ਕਿਵੇਂ ਕਰਗੇ, ਵਿਚਾਰਾਂ ਕਰ ਰਹੇ ਆ ਘਰਾਂ ਦੇ ਵਿੱਚ ਬੈਠ ਕੇ।
ਦੇਖੋ ਜੀ, ਗੱਲ ਉਹੀ ਹੁੰਦੀ ਆ, ਅੱਲਾ ਸਮਝ ਲਿਆ ਤੇ ਰੌਲਾ ਕਿਆ। ਜਿਨ੍ਹਾਂ ਨੇ ਇਹ ਗੱਲ ਸਮਝ ਲਈ ਨਾ ਕਿ ਡੱਲੇਵਾਲ ਸਾਹਿਬ ਲੜਾਈ ਕਿਹਦੀ ਲੜ ਰਹੇ ਆ, ਡੱਲੇਵਾਲ ਇੱਕ ਸੁੱਚਾ ਆਗੂ ਦੁਨੀਆ ਸਾਹਮਣੇ ਪੇਸ਼ ਹੋਇਆ ਹੈ ਕਿ ਜਿਹਨੇ ਵਾਕਈ ਜਿਹੜਾ ਹੈਗਾ ਕਿ ਸਾਬਤ ਕਰਤਾ ਕਿ ਜੇ ਕੋਈ ਵਿਕਿਆ ਸੀ ਤਾਂ ਉਹ ਹੁਣ ਤੱਕ ਦੁਬਾਰਾ ਕੇਂਦਰ ਨਾਲ ਮੱਥਾ ਲਾਉਣ ਦੀ ਜੁਰਤ ਨਹੀਂ ਕਰ ਰਿਹਾ। ਜਿਹੜਾ ਬੱਬਰ ਸ਼ੇਰ ਪੰਜਾਬ ਦਾ ਨਹੀਂ ਵਿਕਿਆ ਸੀ ਡੱਲੇਵਾਲ, ਤੇ ਉਹ ਅੱਜ ਵੀ ਜਾ ਕੇ ਪ੍ਰਸ਼ਾਸਨ ਦੀ, ਕੇਂਦਰ ਦੀ ਅੱਖ ਚੱਕ ਪਾ ਕੇ ਬਾਰਡਰਾਂ ਤੇ ਬੈਠਾ।
ਸਿਆਸੀ ਲੀਡਰਾਂ ਨੂੰ ਕਿਵੇਂ ਵੇਖਦੇ ਹੋ ਤੁਸੀਂ? ਜਿਹੜੇ ਸਿਆਸੀ ਲੀਡਰ ਉੱਥੇ ਜਾ ਕੇ ਰੋਟੀਆਂ ਸੇਕ ਰਹੇ, ਉਹਨਾਂ ਨੂੰ ਕਿਵੇਂ ਵੇਖਦੇ ਹੋ?
ਸਿਆਸੀ ਲੀਡਰਾਂ ਨੂੰ ਆਪਣੇ ਆਪ ਚਾਹੀਦਾ ਜੀ। ਦੇਖੋ, ਅਸੀਂ ਕਾਹਦੇ ਵਾਸਤੇ ਚੁਣਦੇ ਹਾਂ? ਅਸੀਂ ਇਸੇ ਵਾਸਤੇ ਚੁਣਦੇ ਹਾਂ ਕਿ ਇਹ ਸਾਡੀ ਰਾਖੀ ਕਰਨਗੇ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਜਿਹੜਾ ਉਹ ਸੁਰੱਖਿਅਤ ਕਰਨਗੇ। ਮੈਂ ਇੱਥੋਂ ਬਹੁਤਾ ਨਹੀਂ ਬੋਲਣਾ ਚਾਹੁੰਦਾ ਇਸ ਵਿਸ਼ੇ ਤੇ।
ਜੀ ਜੀ, ਕਾਲਾ ਜੀ, ਕਿਵੇਂ ਵੇਖੋਗੇ ਜਿਹੜੇ ਅਸੀਂ 94 92 ਚੁਣੇ ਆ, ਉਹ ਸਾਡੇ ਪੰਜਾਬ ਦੇ ਲੋਕਾਂ ਨੇ ਚੁਣੇ ਆ, ਸਾਡੀ ਆਵਾਜ਼ ਚੁੱਕਣਗੇ? ਅਜੇ ਤੱਕ ਜਿਹੜੇ ਗੂੰਗੀ ਬੋਲੀ ਸਰਕਾਰ ਬਣਾਈ ਹੈ ਆਮ ਆਦਮੀ ਪਾਰਟੀ ਦੀ, ਉਹਨਾਂ 92 94 96 ਵੀ ਹੋ ਗਏ, ਕੋਈ ਬੋਲਣ ਨੂੰ ਅਜੇ ਤੱਕ ਤਿਆਰ ਨਹੀਂ, ਕਿਸੇ ਦਾ ਵੀ ਬਿਆਨ ਨਹੀਂ ਆਇਆ, ਸਾਡੇ ਮੁੱਖ ਮੰਤਰੀ ਦਾ ਬਿਆਨ ਵੀ ਨਹੀਂ ਅਜੇ ਤੱਕ ਆਇਆ।
ਤੁਸੀਂ ਨਾ ਉਹਨਾਂ ਨੂੰ ਬੰਧੂਆ ਮਜ਼ਦੂਰ, ਪਹਿਲਾਂ ਸਾਡਾ ਕਾਂਗਰਸ ਪਾਰਟੀ ਦਾ ਇੱਕ ਵਧੀਆ ਸੀਨੀਅਰ ਲੀਡਰ ਕਹਿੰਦਾ ਹੁੰਦਾ ਵੀ ਉਹ ਬੰਧੂਆ ਮਜ਼ਦੂਰ ਹੈ, ਉਹਨਾਂ ਦੀ ਗੱਲ ਤਾਂ ਤੁਸੀਂ ਇੱਥੇ ਕਰੋ ਹੀ ਨਾ।
ਉਹ ਸਾਡੀ ਗਲਤੀ ਹੈ, ਕਿਉਂਕਿ ਸਾਡੇ ਤੋਂ ਗਲਤੀ ਹੋ ਗਈ। ਬਦਲਾਅ ਬਦਲਾਅ ਦੇ ਵਿੱਚ ਅਸੀਂ ਉਹਨਾਂ ਮਜ਼ਦੂਰਾਂ ਨੂੰ ਮੂਹਰੇ ਲਾ ਬੈਠੇ, ਕਿਉਂਕਿ ਮਜ਼ਦੂਰ ਤਾਂ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਜਿਹੜੇ ਮਿਹਨਤਕਸ਼ ਲੋਕ ਹੁੰਦੇ ਉਹਨਾਂ ਨੂੰ ਮਜ਼ਦੂਰ ਕਿਹਾ ਜਾਂਦਾ। ਇਹ ਬੰਧੂਆ ਮਜ਼ਦੂਰ ਹੈ, ਇਹਨਾਂ ਦੇ ਹੱਥ ਬੰਨੇ ਹੋਏ ਹੈ, ਕਿਉਂਕਿ ਸਾਰਾ ਕੁਝ ਦਿੱਲੀ ਕੋਲੇ ਇਹਨਾਂ ਦਾ। ਮੈਂ ਤੁਹਾਡੀ ਗੱਲ ਨੂੰ ਕੱਟ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ, ਪਹਿਲੀ ਗੱਲ ਤਾਂ ਸਾਨੂੰ ਉਹਦੇ ਮਰਨ ਵਰਤ ਤੇ ਜਿਹੜਾ ਬੈਠਾ ਨਾ, ਉਹ ਸਾਡੇ ਜ਼ਿਲ੍ਹੇ ਦਾ, ਸਾਡੇ ਜ਼ਿਲ੍ਹੇ ਨੂੰ ਉਹਤੇ ਪੂਰਾ ਮਾਣ ਹੈ। ਫਰੀਦਕੋਟ ਜ਼ਿਲ੍ਹੇ ਦਾ ਉਹ, ਸਾਨੂੰ ਉਹਦੇ ਤੇ ਮਾਣ ਹੈ। ਬਾਬੇ ਫਰੀਦ ਦੀ ਧਰਤੀ ਬਹੁਤ ਹੀ ਇਤਿਹਾਸਕ ਧਰਤੀ ਹੈ ਜਿਹੜੀ ਬਾਬੇ ਫਰੀਦ ਦੀ ਧਰਤੀ ਹੈ ਫਰੀਦਕੋਟ। ਤੇ ਜਿੱਥੇ ਤੁਸੀਂ ਖੜੇ ਹੋ ਅੱਜ, ਅਸੀਂ ਜੰਮੇ ਆ ਜਿੱਥੇ, ਉਹ ਵੀ ਬਹੁਤ ਵੱਡੀ ਧਰਤੀ ਹੈ, ਇਤਿਹਾਸਕ ਧਰਤੀ ਹੈ, ਕਿਉਂਕਿ ਇੱਥੇ ਬਹੁਤ ਕੁਝ ਜੰਗਾਂ ਲੜੀਆਂ ਗਈਆਂ। ਜੋ ਡੱਲੇਵਾਲ ਲੜ ਰਿਹਾ ਜੰਗ, ਇਹ ਕੋਈ ਛੋਟੀ ਜੰਗ ਨਹੀਂ, ਇਹ ਬਹੁਤ ਹੀ ਵੱਡੀ ਜੰਗ ਹੈ। ਪਰ ਅਸੀਂ ਤਾਂ ਡੱਲੇਵਾਲ ਤੇ ਮਾਣ ਕਰਦੇ ਹਾਂ। ਮੈਂ ਇੱਕ ਦੁਕਾਨਦਾਰ ਹਾਂ, ਵਾਰੀ-ਵਾਰੀ ਗੱਲ ਕੀਤੀ ਜਾਂਦੀ ਹੈ, ਦੁਕਾਨਦਾਰ ਆਉਂਦਾ, ਦੁਕਾਨਦਾਰ ਦੀਆਂ 100 ਮਜਬੂਰੀਆਂ ਹੁੰਦੀਆਂ। ਮੈਂ ਇੱਕ ਚੈਨਲ ਦੇ ਉੱਤੇ ਕਿਹਾ ਸੀ, ਬਾਈ ਪ੍ਰੀਤ ਨੇ ਮੇਰੀ ਇੰਟਰਵਿਊ ਲਈ ਸੀ, ਮੈਂ ਆਖਿਆ ਜੀ ਮੈਂ ਸੋਮਵਾਰ ਨੂੰ, ਜਿਹੜਾ ਪਿਛਲਾ ਸੋਮਵਾਰ ਲੰਘਿਆ, ਮੈਂ ਇੱਕ ਦਿਨ ਭੁੱਖ ਹੜਤਾਲ ਤੇ ਗਿਆ ਸੀ, ਕੰਮ ਤੇ ਰਹਿ ਕੇ 7 ਤੋਂ 7 ਵਜੇ ਤੱਕ ਮੈਂ ਭੁੱਖ ਹੜਤਾਲ, ਮੇਰਾ ਡਾਟ ਪੈ ਗਿਆ ਸੀ, ਮੇਰਾ ਡਾਟ ਪੈ ਗਿਆ ਸੀ। 7 ਵਜੇ ਮੈਂ ਕੁਝ ਖਾ ਕੇ ਹੀ ਬੈਠਾ ਸੀ ਨਾ, ਤੇ 7 ਵਜੇ ਮੈਂ ਰਾਤ ਨੂੰ ਕੁਛ ਨਾ ਕੁਛ ਖਾ ਲਿਆ ਸੀ। ਪਰ ਮੈਂ ਕਹਿੰਦਾ ਵੀ ਜਿਹੜੀਆਂ ਜਥੇਬੰਦੀਆਂ ਉਹ ਵੀ ਸਾਡੇ ਸਤਿਕਾਰਯੋਗ ਹੀ ਹੈ, ਪਰ ਕਾਰਨ ਕੀ ਹੈ ਜਿਹੜੀਆਂ ਉਹ ਗੱਲਾਂ ਕਰਦੇ ਆ ਵੀ ਡੱਲੇਵਾਲ ਤਾਂ ਜੀ ਨੰਬਰ ਬਣਾਉਂਦਾ, ਨੰਬਰ ਬਣਾਉਣ ਤੇ ਯਾਰ ਮੇਰੇ ਵਰਗੇ ਮੈਂ ਕਹਿੰਦਾ ਸਾਰੇ ਤੁਸੀਂ ਨੰਬਰ ਬਣਾਓ, ਨੰਬਰ ਹੀ ਬਣਾਉਂਦਾ ਨਾ। ਉਹਦੇ ਬਰਾਬਰ 30 ਦਿਨ ਹੋ ਗਏ ਉਹਨੂੰ, ਮਹੀਨਾ ਹੋ ਗਿਆ, 75 80 ਸਾਲ ਦਾ ਇੱਕ ਬੰਦਾ ਬਜ਼ੁਰਗ ਹੈ, ਪਰ ਉਹਦੇ ਹੌਸਲੇ ਵੇਖੋ ਤੁਸੀਂ, 18 ਸਾਲ ਦੇ ਮੁੰਡੇ ਨੂੰ ਉਹਨੇ ਪਿੱਛੇ ਸੁੱਟਤਾ। ਜਿਹੜੀ ਗੱਲ ਕਰੀ ਸੀ ਇੱਥੇ ਮੇਰੇ ਵੀਰ ਪੱਤਰਕਾਰ ਨੇ ਵੀ ਯਾਰ ਗਿਣਤੀ ਥੋੜੀ ਹੈ, ਤੇ ਜਿੱਦਾਂ ਆਜ਼ਾਦੀ ਲਈ ਸੀ ਉਹਦੇ ਗਿਣਤੀ ਕਿੰਨੀ ਕੁ ਸੀ ਭਗਤ ਸਿੰਘ ਵਰਗਿਆਂ ਦੀ, ਤੇ ਰਾਜਗੁਰੂ ਤੇ ਸੁਖਦੇਵ ਕਿੰਨੇ ਕੁ ਸੀ? ਇਹ ਗਿਣਤੀਆਂ ਨਹੀਂ ਥੋੜ ਗਿਣੀਆਂ ਜਾਂਦੀਆਂ ਹੁੰਦੀਆਂ ਵੀ ਉਹਦੇ ਡੱਲੇਵਾਲ ਦੇ ਨਾਲ ਕਿੰਨੇ ਬੈਠੇ ਆ, ਅੱਜ ਇਸ ਮਾਰਚ ਦੇ ਵਿੱਚ ਕਿੰਨੇ ਆ। ਉਹਨਾਂ ਨੂੰ ਛੱਡ ਦਿਓ, ਅਸੀਂ ਤਾਂ ਜਿੰਨੇ ਵੀ ਤੁਰੇ ਆ ਨਾ ਚੰਦ ਬੰਦੇ ਆ, ਪਰ ਸਾਡੇ ਹੌਸਲੇ ਉਹ ਦੇਖੋ ਨਾ ਯਾਰ।
ਜੇ ਗੱਲ ਕਰੀਏ ਡੱਲੇਵਾਲ ਸਾਹਿਬ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਲੜ ਰਹੇ ਆ, ਮਾਨ ਸਾਹਿਬ ਜਦੋਂ ਵੀ ਬਿਆਨ ਦਿੰਦੇ ਆ ਸਟੇਜਾਂ ਦੇ ਉੱਤੇ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਆ, ਮੈਂ ਆਮ ਘਰਾਂ ਦੀ ਪੁੱਤ ਆ, ਮੇਰੀ ਬਾਂਹ ਵੇਖ ਲਓ ਆ ਟੁੱਟ ਗਈ ਸੀ, ਗੇੜਾ ਪਾਉਂਦਾ ਸੀ, ਮੈਂ ਮੱਛਰਦਾਨੀਆਂ ਲਾਉਂਦਾ ਰਿਹਾ। ਅੱਜ ਉਹਨੂੰ ਪਤਾ ਨਹੀਂ ਜੇ ਤੂੰ ਕਿਸਾਨ ਦਾ ਪੁੱਤ ਹੈ, ਕਿਸਾਨਾਂ ਦੇ ਦਰਦ ਸਮਝਦਾ ਤੇ ਜਾਓ ਖਨੌਰੀ ਬਾਰਡਰ ਤੇ।
ਜਾਖੜ ਵੀ ਕਹਿ ਰਿਹਾ ਮੈਂ ਕਿਸਾਨ ਦਾ ਪੁੱਤ ਹਾਂ, ਤੇ ਕੈਪਟਨ ਅਮਰਿੰਦਰ ਸਿੰਘ ਵੀ ਕਹਿ ਰਿਹਾ ਕਿਸਾਨ ਦਾ ਪੁੱਤ ਹੈ। ਇਹ ਕਿਸਾਨ ਦਾ ਪੁੱਤ ਇਹੋ ਜਿਹਾ ਹੁੰਦਾ ਹੈ, ਮੰਨਦੇ ਆ ਕਿੱਡੇ ਰੀਸ਼ ਲੋਕ ਹੈ, ਪਰ ਉਹ ਤੁਸੀਂ ਜਾਂਦੇ ਨਹੀਂ। ਜਾਖੜ ਨੂੰ ਕਹੋ ਵੀ ਦੇਵੇ ਅਸਤੀਫਾ ਤੇ ਜਾ ਕੇ ਮਰਨ ਵਰਤੇ ਬੈਠੇ ਡੱਲੇਵਾਲ ਨਾਲ। ਜੇ ਬੀਜੇਪੀ ਤੋਂ ਤੁਸੀਂ ਕੁਝ ਲੈਣਾ ਚਾਹੁੰਦੇ ਹੋ ਤੇ ਜਾਂ ਕੈਪਟਨ ਸਾਹਿਬ ਲੈਣਾ ਚਾਹੁੰਦੇ ਆ ਤੇ ਜਾਂ ਸਾਡੇ ਕਾਂਗਰਸੀ ਆ ਜਿਹੜੇ, ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਹੈ, ਚਲੋ ਜਾ ਕੇ ਆਏ ਆ, ਬਹੁਤ ਚੰਗੀ ਗੱਲ ਆ, ਸਾਰਿਆਂ ਨੂੰ ਜਾਣਾ ਬਣਦਾ ਉੱਥੇ, ਕਿਉਂਕਿ ਇੱਕ ਕੋਈ ਕਿਸੇ ਦਾ ਇੱਕ ਦਾ ਸਿਸਟਮ ਨਹੀਂ ਹੁੰਦਾ, ਇੱਕ ਜਾਣੀ ਕਿ ਇੱਕ ਮੈਂ ਤਾਂ ਕਹਿੰਦਾ ਵੀ ਤੀਰਥ ਹੈ, ਅੱਜ ਕੀ ਹੋ ਰਿਹਾ? ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਆ, ਜਿਨ੍ਹਾਂ ਨੂੰ ਨਿਉਆਂ ਦੇ ਵਿੱਚ ਚਿਣਿਆ ਗਿਆ। ਕਿੰਨੀ ਕੁ ਉਮਰ ਸੀ? 7 ਸਾਲ ਤੇ 9 ਸਾਲ। ਉਹ ਉਹਨਾਂ ਪਰਿਵਾਰਾਂ ਦੇ ਵਿੱਚੋਂ ਹੀ ਆਉਂਦਾ ਨਾ। ਮੈਂ ਕਹਿੰਦਾ ਮੇਰੇ ਪੱਗ ਬੰਨ੍ਹੀ ਹੈ, ਮੈਂ ਹਿੰਦੂ ਪਰਿਵਾਰ ਦੇ ਵਿੱਚ ਜੰਮਿਆ ਨਾ, ਪਰ ਕਿਤੇ ਨਾ ਕਿਤੇ ਸਾਡੇ ਹਿੰਦੂ ਪਰਿਵਾਰਾਂ ਦੇ ਵਿੱਚੋਂ ਵੀ ਗਲਤੀਆਂ ਹੋ ਜਾਂਦੀਆਂ। ਮੈਂ ਉਸ ਚੀਜ਼ ਦੀ ਤੁਹਾਡੇ ਚੈਨਲ ਤੇ ਮਾਫੀ ਮੰਗਦਾ। ਇਹ ਚੀਜ਼ਾਂ ਵੱਖਰੀਆਂ ਹੁੰਦੀਆਂ। ਮੈਂ ਕਹਿੰਦਾ ਉੱਥੇ ਜਾ ਕੇ ਸਾਰਿਆਂ ਨੂੰ ਨਾ, ਇੱਕ ਤੀਰਥ ਚੱਲ ਰਿਹਾ, ਤੀਰਥ ਦੀ ਇੱਕ ਜੋ ਮੈਂ ਕਹਿੰਦਾ ਵੀ ਇਹ ਕਈ ਕਹਿੰਦੇ ਕੁੰਭ ਦਾ ਮੇਲਾ ਹੈ, ਕੁੰਭ ਦਾ ਮੇਲਾ ਤਾਂ ਆਉਂਦਾ 12 ਸਾਲਾਂ ਬਾਅਦ, ਪਰ ਡੱਲੇਵਾਲ ਸਾਹਿਬ ਨੇ ਤਾਂ ਵਿਖਾਤਾ ਨਾ ਵੀ ਯਾਰ ਮੈਂ ਜਿਹੜਾ ਹੈਗਾ ਮੈਂ ਮਰ ਜਾਊਂਗਾ ਪਰ ਮੈਂ ਇੱਥੋਂ ਉੱਠਦਾ ਨਹੀਂ, ਕਿਉਂਕਿ ਕਿਸਾਨੀ ਹੈ ਜਿਹੜੀ ਉਹ ਖਤਮ ਹੁੰਦੀ ਜਾ ਰਹੀ ਹੈ। ਡੱਲੇਵਾਲ ਨੂੰ ਸਾਫ਼ ਦਿਸ ਰਿਹਾ। ਜਿਹੜੇ ਛੋਟੇ ਕਿਸਾਨ ਹੈ ਉਹ ਜਮਾਂ ਖਤਮ ਹੋ 2, 2.5, 3, 5 ਕਿੱਲਿਆਂ ਵਾਲਾ ਕਿਸਾਨ ਹੈ ਜਿਹੜਾ, ਉਹਦਾ ਹਾਲ ਹੈ ਜੋ ਮਜ਼ਦੂਰਾਂ ਨਾਲੋਂ ਭੈੜਾ ਹੋਇਆ ਪਿਆ। ਜਿਹੜਾ ਸਾਡਾ ਦੁਕਾਨਦਾਰ ਹੈ, ਮੈਂ ਤੁਹਾਡੇ ਚੈਨਲ ਤੇ ਬੇਨਤੀ ਕਰਦਾ ਦੁਕਾਨਦਾਰਾਂ ਨੂੰ ਵੀ ਵੀ ਤੁਸੀਂ ਕੰਮ ਵੀ ਨਾ ਛੱਡੋ। ਜਿਵੇਂ ਬਰਾੜ ਸਾਹਿਬ ਨੇ ਕਿਹਾ, ਸੋਸ਼ਲ ਮੀਡੀਆ ਤੇ ਤੁਸੀਂ ਤਾਂ ਕਿੰਨੇ ਚੈਨਲ ਆ ਗਏ ਆ, ਕਿੰਨਾ ਸਾਧਨ ਆ ਗਿਆ ਸਾਡੇ ਕੋਲ, ਇਹਦੇ ਤੇ ਬੈਠੇ ਤੁਸੀਂ ਡੱਲੇਵਾਲ ਦੀ ਸਿਹਤ ਵਾਸਤੇ ਦੁਆ ਕਰੋ। ਜਿਹੜੇ ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਆਪਦੇ ਆਪਦੇ ਧਰਮ ਦੇ ਵਿੱਚ ਜਾ ਕੇ ਆਪਦੇ ਗੁਰੂਆਂ ਪੀਰਾਂ ਨੂੰ ਕਹੋ ਵੀ ਇਸ ਬਜ਼ੁਰਗ ਦੀ, ਵੱਡੇ ਲੀਡਰ ਦੀ ਪੰਜਾਬ ਨੂੰ ਲੋੜ ਹੈ। ਮੈਂ ਡੱਲੇਵਾਲ ਨੂੰ ਤੁਹਾਡੀ ਚੈਨਲ ਤੇ ਹੀ ਬੇਨਤੀ ਕਰੂੰਗਾ ਵੀ ਤੇਰੀ ਸਾਨੂੰ ਲੋੜ ਹੈ ਵੀ ਕੁਛ ਨਾ ਕੁਛ ਤੂੰ, ਅਸੀਂ ਉਹਨੂੰ ਬੇਨਤੀ ਕਰਦੇ ਹਾਂ ਵੀ ਉਹ ਮਰਨ ਵਰਤ ਤੇ ਬੈਠਾ ਰਵੇ, ਪਰ ਮਾੜਾ ਮੋਟਾ ਤਾਂ ਡਾਕਟਰਾਂ ਦੀ ਸਲਾਹ ਲੈ ਕੇ ਮਾੜਾ ਜਿਹਾ ਤੈਨੂੰ ਉਹ ਕਰੇ ਨਾ, ਕਿਉਂਕਿ ਸਾਨੂੰ ਉਹਦੀ ਲੋੜ ਹੈ। ਕਿਉਂਕਿ 40-50 ਸਾਲਾਂ ਦੇ ਵਿੱਚ ਬੂਟਾ ਤਿਆਰ ਹੁੰਦਾ, ਜਿਹੜਾ ਬੂਟਾ ਲਾਉਣੇ ਆ, ਉਹ 'ਚ ਫਲਦਾਰ ਵੱਡਾ ਦਰਖਤ ਬਣਿਆ ਵਾ। ਸਾਨੂੰ ਡੱਲੇਵਾਲ ਸਾਹਿਬ ਤੇਰੀ ਲੋੜ ਹੈ। ਸੰਘਰਸ਼ ਤਾਂ ਲੜੇ ਜਾਂਦੇ, ਲੜੇ ਵੀ ਜਾਣਗੇ, ਪਰ ਜੇ ਤੂੰ ਬਾਈ ਚਾਂਸ, ਉਹ ਸ਼ਬਦ ਮੈਂ ਇੱਥੋਂ ਕਹਿਣਾ ਨਹੀਂ ਚਾਹੁੰਦਾ, ਜੋ ਸਥਿਤੀ ਡੱਲੇਵਾਲ ਦੀ ਜਿੱਧਰ ਨੂੰ ਜਾ ਰਹੀ ਹੈ, ਸਰੀਰਕ ਪੱਖੋਂ ਪੂਰੇ ਕਮਜ਼ੋਰ ਹੋਏ ਪਏ ਆ। ਬਰਾੜ ਸਾਹਿਬ ਕਹਿੰਦੇ ਆ ਵੀ ਉਹਨਾਂ ਦਾ ਵਜਨ ਹੈ ਜਿਹੜਾ ਉਹ 18-20 ਕਿਲੋ ਘਟ ਚੁੱਕਿਆ। ਇਸ ਕਰਕੇ ਮੈਂ ਕਹਿੰਦਾ ਡੱਲੇਵਾਲ ਸਾਹਿਬ ਤੇਰੀ ਲੋੜ ਹੈ, ਤੈਨੂੰ ਹੱਥ ਬਈ ਜੋੜ ਕੇ ਬੇਨਤੀ ਕਰਦੇ ਆ ਵੀ ਇਸ ਸੰਘਰਸ਼ ਨੂੰ ਜਿਵੇਂ ਤੇ ਲੋਟ ਆਉਂਦਾ ਹੈ ਜਾਂ ਕਿਵੇਂ ਵੀ ਤੇਰੀ ਮਰਜ਼ੀ ਹੈ। ਉਹ ਕਹਿੰਦਾ ਮੈਂ ਇਸ ਚੀਜ਼ ਨੂੰ ਨਹੀਂ ਮੰਨੂਗਾ, ਨਾ ਮੈਂ ਦਵਾਈ ਲਊਂਗਾ ਤੇ ਨਾ ਮੈਂ ਕੁਝ ਖਾਊਂਗਾ। ਪਰ ਮੈਂ ਕਹਿੰਦਾ ਵੀ ਅਸੀਂ ਬੇਨਤੀ ਕਰਦੇ ਹਾਂ ਡੱਲੇਵਾਲ ਸਾਹਿਬ ਥੋੜਾ ਜਿਹਾ ਸੰਘਰਸ਼ ਨੂੰ।
ਸਿੱਧੂ ਸਾਹਿਬ, ਲਾਸਟ ਸਵਾਲ ਆ ਸਾਡਾ, ਇਹ ਘਰਾਂ ਦੇ ਵਿੱਚ ਤੁਹਾਨੂੰ ਲੋਕ ਵੇਖ ਰਹੇ ਆ, ਕੀ ਮੈਸੇਜ ਦਾ ਤੁਹਾਡਾ?
ਮੇਰਾ ਮੈਸੇਜ ਇਹੀ ਹੈ ਜੀ ਵੀ ਇਹ ਲੜਾਈ ਨਾ ਤਾਂ ਅੰਕਾਂ ਦੇ ਜੋੜ ਤੋੜ ਦੀ ਹੈ ਵੀ ਕੌਣ ਅੱਗੇ ਲੰਘ ਗਿਆ, ਕੌਣ ਪਿੱਛੇ ਰਹਿ ਗਿਆ, ਨਾ ਇਹ ਕਿਸੇ ਵਰਗ ਦੀ ਹੈ ਕਿ ਆਪਾਂ ਆਖੀਏ ਇਕੱਲੇ ਕਿਸਾਨ ਵਰਗ ਦੀ ਹੈ ਜਾਂ ਇਕੱਲੇ ਪੰਜਾਬ ਦੀ ਲੜਾਈ ਹੈ। ਇਹ ਪੂਰੇ ਦੇਸ਼ ਦੀ ਲੜਾਈ ਹੈ, ਪੂਰੇ ਹਰ ਇੱਕ ਵਰਗ ਦੀ ਲੜਾਈ ਹੈ। ਮੈਂ ਕਹਿਣਾ ਹੁੰਦਾ ਕਿ ਕਿਸਾਨ ਦੀ ਮੱਕੀ ਜਿਹੜੀ ਹੈ ਨਾ, ਕਦੇ ਦੇਖਿਓ ਜਦੋਂ ਉਹ ਮੰਡੀ ਦੇ ਵਿੱਚ ਆਉਂਦੀ, ਉਹ ਪੂਰੀ ਉਹ ਬੀਜਣ ਤੋਂ ਲੈ ਕੇ ਵੱਢਣ ਤੱਕ, ਝਾੜਨ ਤੱਕ ਲੈ ਕੇ ਆਉਂਦਾ, ਤਾਂ ਉਹਦਾ ਮਾਰਕੀਟ ਦੇ ਵਿੱਚ ਕੀਮਤ ਜਿਹੜੀ ਹੈ ਉਹ 700 ਰੁਪਏ ਤੋਂ ਲੈ ਕੇ 1000 ਰੁਪਏ ਕੁਇੰਟਲ ਦੇ ਹਿਸਾਬ ਨਾਲ ਮਿਲਦੀ ਹੈ। ਜੇ ਉਹੀ ਕੱਚੀ ਛੱਲੀ ਤੋੜ ਕੇ ਬਾਜ਼ਾਰ 'ਚ ਲਿਆਂਦੀ ਜਾਵੇ ਤਾਂ ਰੇਹੜੀ ਤੋਂ 10, 15 ਜਾਂ 20 ਰੁਪਈਆਂ ਦੀ ਮਿਲਦੀ ਹੈ, ਗਿਣਤੀ ਦੇ ਦਾਣੇ ਹੁੰਦੇ ਆ। ਉਹੀ ਛੱਲੀ ਕਿਤੇ ਕਾਰਪੋਰੇਟਾਂ ਦੇ ਮਾਲ ਦੇ ਵਿੱਚ, ਸਟੋਰ ਦੇ ਵਿੱਚ ਚਲੀ ਜਾਵੇ ਨਾ, ਤਾਂ ਉੱਥੇ ਉਹ ਬੜੀ ਸ਼ਿੰਗਾਰ ਕੇ 99 ਰੁਪਏ, 149 ਰੁਪਏ, 199 ਇਦਾਂ ਕਰਕੇ ਲਾਈ ਹੁੰਦੀ ਹੈ। 28% GST ਜਿਹੜਾ ਉਹ ਵੱਖਰਾ ਉੱਤੇ ਪੈਂਦਾ। ਮੈਂ ਕਹਿੰਦਾ ਇਹ ਨਾ ਸੋਚੋ ਕਿ ਕਾਰਪੋਰੇਟ ਘਰਾਣੇ ਜਿਹੜੀ ਜਿਹੜੇ ਕਿਸਾਨ ਜਥੇਬੰਦੀਆਂ, ਡੱਲੇਵਾਲ ਸਾਹਿਬ ਜਿਵੇਂ ਕਹਿ ਰਹੇ ਆ ਕਿ ਇਹ ਕਣਕ ਜਿਹੜੀ 30, 32, 35 ਰੁਪਏ ਕਿਲੋ ਤੁਹਾਨੂੰ ਚੌਲ ਵਗੈਰਾ ਮਿਲਦੇ ਆ ਨਾ, ਆਟਾ ਵਗੈਰਾ ਮਿਲਦਾ, ਇਹ ਤੁਹਾਨੂੰ 200, 300, 400, 500 ਰੁਪਏ ਕਿਲੋ ਮਿਲਿਆ ਕਰਨਾ ਹੈ ਤੇ 400 ਤੋਂ 500 ਰੁਪਏ ਦਿਹਾੜੀ ਹੈ ਮਜ਼ਦੂਰ ਦੀ। ਜਦੋਂ ਆਟਾ ਹੀ 200 ਤੋਂ 500 ਰੁਪਏ ਕਿਲੋ ਦੇ ਵਿੱਚ ਮਿਲਣ ਲੱਗ ਪਿਆ, ਚੌਲ ਮਿਲਣ ਲੱਗ ਪਏ, ਫਿਰ ਮਜ਼ਦੂਰ ਦਿਹਾੜੀ ਲਾ ਕੇ ਇਕੱਲੇ ਆਟਾ ਜਾਂ ਚੌਲ ਲੈ ਕੇ ਜਾਊਗਾ ਜਾਂ ਫਿਰ ਉਹ ਬਾਕੀ ਪਰਿਵਾਰ ਚਲਾਊਗਾ ਉਹਦੇ ਨਾਲ? ਇਸ ਕਰਕੇ ਇਹ ਨਾ ਸੋਚੋ ਕਿ ਨਹੀਂ ਹੋਣਾ, ਇਹ ਸਭ ਕੁਝ ਹੋਣ ਜਾ ਰਿਹਾ। ਸਮਾਂ ਅੱਜ ਡੱਲੇਵਾਲ ਸਾਹਿਬ ਵਰਗੇ ਇਮਾਨਦਾਰ ਆਗੂ ਦਾ ਸਾਥ ਦੇਣ ਦਾ। ਚਾਹੇ ਜਿੰਨਾ ਸਮਾਂ ਨਿਕਲਦਾ ਓਨਾ ਨਿਕਲ ਕੇ ਉੱਥੇ ਜਾਓ, ਜੇ ਨਹੀਂ ਜਾ ਸਕਦੇ ਤਾਂ ਸੋਸ਼ਲ ਮੀਡੀਆ ਤੇ ਜਾਂ ਆਪਣੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਜ਼ਰੂਰ ਲੈ ਕੇ ਜਾਓ ਕਿ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੈ, ਉਸ ਆਗੂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਵੇਂ ਕਾਲਾ ਜੀ ਨੇ ਕਿਹਾ ਕਿ ਇਹੋ ਜਿਹੇ ਆਗੂ ਵਾਰ-ਵਾਰ ਪੈਦਾ ਕਰਨੇ ਬਹੁਤ ਔਖੇ ਹੁੰਦੇ ਆ, ਜਿਹੜੇ ਇਮਾਨਦਾਰੀ ਨਾਲ ਆਪਣੇ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਲੜ ਰਹੇ।
ਧੰਨਵਾਦ।
ਬੋਲੇ ਸੋ ਨਿਹਾਲ।